ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਆਰਟੀਕਲ ਲੈ ਕੇ ਆਏ ਆ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ ਇਹ। ਇਹ ਜਿਹੜਾ ਸੂਟ ਆ, ਇਹ ਰਸਟ ਕਲਰ ਰਹੇਗਾ। ਸਾਰਾ ਇਹਦੇ ਉੱਪਰ ਹੈਂਡ ਵਰਕ ਕੀਤਾ ਹੋਇਆ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਜਿਹੜਾ ਇਹਦਾ ਫੈਬਰਿਕ ਆ, ਉਹ ਵੀ ਇਹਦਾ ਫੈਬਰਿਕ ਵੀ ਚਾਕਲੇਟ ਸਿਲਕ ਰਹੇਗਾ। ਇਹ ਵਾਲਾ ਵਰਕ ਇਹਦੇ ਨੈਕ ਉੱਪਰ ਆਏਗਾ। ਬਹੁਤ ਸੋਹਣਾ ਨੈਕ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਜਿਹੜਾ ਇਹ ਵਰਕ ਆ, ਇਹ ਦਬਕਾ ਵਰਕ ਕੀਤਾ ਹੋਇਆ, ਪਲੱਸ ਇਹਦੇ ਵਿੱਚ ਪਰਲ ਵਰਕ ਤੇ ਥ੍ਰੈਡ ਟੱਚ ਦਿੱਤਾ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਾਰੇ ਸੂਟ ਦੇ ਵਿੱਚ ਛੋਟੀਆਂ-ਛੋਟੀਆਂ ਬੂਟੀਆਂ ਰਹਿਣਗੀਆਂ। ਪੂਰਾ ਸੂਟ ਜਦੋਂ ਆਪਾਂ ਪ੍ਰੋਪਰ ਇਹਨੂੰ ਸਟਿਚਿੰਗ ਕਰਕੇ ਵੀਅਰ ਕਰਾਂਗੇ, ਪੂਰਾ ਸੂਟ ਭਰਿਆ ਭਰਿਆ ਲੱਗੇਗਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਪਲੱਸ ਇਹਦੀਆਂ ਜਿਹੜੀਆਂ ਸਲੀਵਸ ਆ, ਉਹ ਇਸ ਤੋਂ ਵੀ ਜ਼ਿਆਦਾ ਸੋਹਣੀਆਂ ਰਹਿਣ ਵਾਲੀਆਂ। ਸਲੀਵਸ ਫੁੱਲ ਹੈਵੀ ਰਹਿਣਗੀਆਂ। ਇਹ ਵਾਲਾ ਜਿਹੜਾ ਜਾਲ ਬਣਿਆ ਹੋਇਆ, ਇਹ ਉੱਪਰ ਆਏਗਾ। ਇਹਦੇ ਵਿੱਚ ਜਿਹੜਾ ਇਹ ਗ੍ਰੀਨ ਪੈਚ ਵਰਕ ਦਿੱਤਾ ਹੋਇਆ, ਇਹ ਵਾਲਾ ਆਪਣੀ ਜਿਹੜੀ ਬਾਜੂ ਆ, ਉਹਦੀ ਮੂਹਰੀ ਤੇ ਆਏਗਾ। ਪੂਰੀਆਂ ਹੈਵੀ ਸਲੀਵਸ ਬਣ ਕੇ ਤਿਆਰ ਹੋਣਗੀਆਂ। ਬਹੁਤ ਹੀ ਸਾਫ਼ ਸੁਥਰਾ ਕੰਮ ਕੀਤਾ ਗਿਆ। ਪਲੱਸ ਆਪਾਂ ਇਸ ਸੂਟ ਦੇ ਬਾਟਮ ਤੇ ਵੀ ਵਰਕ ਕਰਵਾਇਆ। ਇਹ ਵਾਲਾ ਵਰਕ ਆ, ਇਹ ਬਾਟਮ ਦੇ ਪੌਂਚਿਆਂ ਤੇ ਆਏਗਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਤਿਆਰ ਹੋਏਗਾ ਆਫਟਰ ਸਟਿਚਿੰਗ। ਇਹਦੇ ਨਾਲ ਵੀ ਆਪਾਂ ਦੁਪੱਟਾ ਪੇਅਰ ਅਪ ਕੀਤਾ ਹੋਇਆ, ਪਰ ਹਜੇ ਆਪਣੇ ਦੁਪੱਟੇ ਤੇ ਪ੍ਰੋਪਰ ਲੇਸਿਸ ਵਗੈਰਾ ਲਾਉਣ ਵਾਲੀਆਂ। ਜਦੋਂ ਆਪਣਾ ਦੁਪੱਟਾ ਪੂਰਾ ਲੇਸਿਸ ਨਾਲ ਤਿਆਰ ਹੋ ਜਾਏਗਾ, ਆਪਾਂ ਇਹ ਦੁਬਾਰਾ ਇਹ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਇਹਦਾ ਪ੍ਰਾਈਸ ਵੀ ਬਹੁਤ ਹੀ ਰੀਜ਼ਨੇਬਲ ਜਿਹਾ ਰਹਿਣ ਵਾਲਾ। ਤੁਸੀਂ ਇਸ ਨੂੰ ਬਾਈ ਕਰਨ ਦੇ ਲਈ ਸਾਡੇ ਕੰਟੈਕਟ ਨੰਬਰ ਸੱਤ ਸੱਤ ਇੱਕ ਇੱਕ ਅੱਠ ਜ਼ੀਰੋ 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 ਦੋ ਛੇ ਤੇ ਡੀਐਮ ਕਰਕੇ ਇਸ ਨੂੰ ਬਾਈ ਕਰ ਸਕਦੇ ਹੋ। Thank you.